ਜੱਜਮੈਂਟ ਹੋ ਚੁੱਕੀ ਹੈ। ਵੀਰੇ ਯਾਰ, ਯੂਟਿਊਬਰੋ ਬਹਿ ਜਾਓ, ਭਰਾ ਬਣ ਕੇ ਬਹਿ ਕੇ ਵੀਡੀਓ ਬਣਾਓ, ਬਹਿ ਕੇ ਵੀਡੀਓ ਬਣਾਓ। ਉੱਚਾ ਹੋਣ ਨਾਲ ਕੁਝ ਨਹੀਂ ਹੋਣਾ, ਭਰਾ ਬਣ ਕੇ ਨੀਵੇਂ ਹੋ ਜਾਓ ਥੋੜੇ ਜਿਹੇ।
ਕੇਹੜਾ 251 ਨੰਬਰ?
418 ਨੰਬਰ।
ਇੱਥੇ ਬੋਲ, ਇੱਥੇ ਨਹੀਂ।
418 ਨੰਬਰ, ਦੂਸਰਾ ਇਨਾਮ। ਇੱਥੇ ਹੀ ਰੋਕ ਲਓ, ਜਦੋਂ ਸੱਦਾਂਗਾ ਉਦੋਂ ਆਉਣਾ, ਆਪੋ ਆਪਣੀ ਜਗ੍ਹਾ ਤੇ ਖੜੇ ਰਹੋ। ਵੀਰੇ ਯਾਰ, ਯੂਟਿਊਬ ਤੇ ਬਹਿ ਜਾਓ ਭਰਾਵੋ। ਲਓ ਜੀ, ਤੁਸੀਂ ਬੁੱਲ ਨੂੰ ਵੀਰੇ ਅੱਗੇ ਕਰ ਲਓ, ਪਰਲੀ ਰਿੰਗ ਖਾਲੀ, ਉਧਰ ਨੂੰ ਲੈ ਜਾਓ।
ਉਧਰ ਬੋਲ, ਉਧਰ ਨਹੀਂ।
ਯੂਟਿਊਬਰ ਵੀਰੋ, ਸਾਈਡ ਤੋਂ ਬਹਿ ਕੇ ਵੀਡੀਓ ਬਣਾ ਲਓ ਤੁਸੀਂ। ਲਓ ਜੀ, 2 ਨੰਬਰ ਬੁੱਲ ਆ, ਬਾਈਆਂ ਨੂੰ ਬਹੁਤ ਬਹੁਤ ਵਧਾਈਆਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ। ਦੇਖੋ ਜੀ, 1 ਨੰਬਰ ਨੂੰ ਸਾਰੇ ਦੇਖ ਲਓ, ਨਾਲ ਕਿਸੇ ਨੇ ਨਹੀਂ ਤੁਰਨਾ, ਗੇੜਾ ਦਵਾ ਦਿਓ।
ਪਿੱਛੇ ਪਿੱਛੇ ਹੋ ਜਾਓ ਵੀਰੇ, ਹੁਣ ਪਿੱਛੇ ਹੋ ਜਾਓ, ਥੋੜਾ ਜਿਹਾ ਪਿੱਛੇ ਨੂੰ ਹੋ ਜਾਓ, ਸਰਟੀਫਿਕੇਟ ਭਰਨੇ ਆ।
ਝੋਟੇ ਦੇਖੋ ਬਈ।
ਰਿਜ਼ਲਟ ਤਿਆਰ ਹੋ ਚੁੱਕਿਆ।
ਪੂਰੇ ਸਿਰਾ ਸਾਹਮਣੇ।
ਰੱਸੇ ਦੇ ਨਾਲ ਲਾ ਲਓ ਵੀਰੇ ਬੁੱਲ ਆਪਣੇ।
ਬਸ ਇੱਥੇ ਸਾਈਡ ਤੇ ਲਾ ਕੇ ਖੜਾ ਲਓ ਇੱਕ ਪਾਸੇ, ਜਿਨ੍ਹਾਂ ਦਾ ਫਸਟ ਆਇਆ ਗੇੜਾ ਬਾਅਦ ਚ ਦੇ ਲਿਓ। ਤੀਜਾ ਨੰਬਰ ਹੈਗਾ ਜੀ 1118, 1118, 1118 ਨੰਬਰ ਬੁੱਲ।
ਵੀਰੇ, ਪਰਲੇ ਪਾਸੇ ਲਾ ਲਓ ਆ ਸਰਟੀਫਿਕੇਟ।
11, ਆ ਜਾ ਜੀ, ਆ ਜਾ।
ਰਿਜ਼ਲਟ ਤਿਆਰ ਹੋ ਗਿਆ ਜੀ, ਫਾਈਨਲ ਹੋ ਗਿਆ। ਸਰਟੀਫਿਕੇਟ ਭਰ ਲਈਏ।
ਮੈਂ ਵੀ ਆਖਿਆ, ਮੈਂ ਕਿਹਾ ਬਾਈ ਨੂੰ ਮਾੜਾ ਜਿਹਾ ਦੂਜੀ ਤੀਜ ਤਾਂ ਬਹਿਣ ਦੇ। 1168 ਨੰਬਰ ਹੈ ਜੀ ਤੀਜੇ ਬੁੱਲ ਦਾ।
ਲੈ ਵੀ ਸਾਰੇ ਝੋਟੇ ਇੱਥੇ ਲਵਾ ਤੇ ਇੱਕ ਵਾਰੀ, ਹੁਣ ਇੱਕ ਵਾਰੀ ਟੈਸਟ ਹੋਊ ਲਾਸਟ।
1168।
ਇਹੀ ਆ ਜੀ, 1168 ਆ, ਹੋਰ ਨਹੀਂ ਲੈ ਕੇ ਜਾਂਦਾ। ਇਹ ਤੋਂ ਬਾਅਦ ਵਾਲੇ ਜਿਹੜੇ ਬੁੱਲ ਆ ਜੀ, ਉਹ ਕੰਸੋਲੇਸ਼ਨ ਵਾਲੇ ਆ, ਉਹਨਾਂ ਸਾਰਿਆਂ ਦਾ ਨਾਮ ਇੱਕੋ ਹੀ ਆ। ਇਹ BFA committee ਦਾ ਫੈਸਲਾ ਵੀ ਇਹਨਾਂ ਤਿੰਨ ਬੁੱਲਾਂ ਦਾ ਇਨਾਮ ਦਿੱਤਾ ਜਾਊ, ਬਾਕੀ ਸਾਰੇ ਸੋਹਣੇ ਆ, ਸਾਰੇ ਵਧੀਆ ਨੇ, ਉਦੋਂ ਕਿਸੇ ਇਨਾਮ ਨਹੀਂ ਹੈਗੇ। ਸਾਰੇ ਆਪਣੇ ਬੁੱਲਾਂ ਨੂੰ ਲਿਜਾ ਸਕਦੇ ਆ ਭਰਾ।